ਕਬੀਰ ਨਿਰਮਲ ਬੂੰਦ ਆਕਾਸ ਕੀ ਲੀਨੀ ਧੂਮ ਮਲਾਈ ਅਨਕ ਸਿਆਨੇ ਪਚ ਗਏ ਨਾ ਨਿਰਵਾਰੀ ਜਾਏ ਕਬੀਰ ਹਜ ਕਾਬੇ ਹੋ ਜਾਏ ਥਾ ਆਗੇ ਮਿਲਿਆ ਖੁਦਾਈ ਸਾਈ ਮੁਜਸਿਓ ਲਰ ਪਰਿਆ ਤੁਜੈ ਕਿਨ ਫਰਮਾਈ ਗਾਇ ਕਬੀਰ ਹਜ ਕਾਬੇ ਹੋਏ ਹੋਏ ਗਿਆ ਕੀਤੀ ਬਾਰ ਕਬੀਰ ਸਾਈ ਮੁਝ ਮਹਿ ਕਿਆ ਖਤਾ ਮੁਖੋ ਨਾ ਬੋਲੇ ਪੀਰ ਕਬੀਰ ਜੀ ਜੋ ਮਾਰਹਿ ਜੋਰ ਕਰ ਕਹਤੇ ਹੈ ਜੋ ਹਲਾਲ ਦਫਤਰ ਦਈ ਜਬ ਕਾੜ ਹੈ ਹੋਏਗਾ ਕੌਣ ਹਵਾਲ ਕਬੀਰ ਜੋਰ ਕੀਆ ਸੋ ਜ਼ੁਲਮ ਹੈ ਲੇ ਜਵਾਬ ਖੁਦਾਏ ਦਬਤਰ ਲੇਖਾ ਨੀਕ ਸੈ ਮਾਰ ਮੁਹੇ ਮੋਹ ਖਾਈ ਕਬੀਰ ਲੇਖਾ ਦੇ ਨਾ ਸੁਹੇਲਾ ਜੋ ਦਿਲ ਸੂਚੀ ਹੋਏ ਉਸ ਸਾਚੇ ਦੇ ਬਾਨ ਮਹ ਪੱਲਾ ਨਾ ਪਕਰੈ ਕੋਏ ਕਬੀਰ ਧਰਤੀ ਅਰ ਆਕਾਸ ਮਹ ਦੋਏ ਤੂੰ ਬਰੀ ਆਵਦ ਹਟ ਦਰਸ਼ਨ ਸੰਸੇ ਪਰੇ ਹਰ 84 ਹੀ ਸਿੱਧ ਕਬੀਰ ਮੇਰਾ ਮੁਝ ਮਹਿ ਕਿਛ ਨਹੀਂ ਜੋ ਕਿਛ ਹੈ ਸੋ ਤੇਰਾ ਤੇਰਾ ਤੁਝ ਕੋ ਸੌਪਤੇ ਕਿਆ ਲਾਗੈ ਮੇਰਾ ਕਬੀਰ ਤੂੰ ਤੂੰ ਕਰਤਾ ਤੂੰ ਹੁਆ ਮੁਝ ਮਹਿ ਰਹਾ ਨਾ ਹੂੰ ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ ਕਬੀਰ ਬਿਕਾਰ ਹੈ ਚਿਤਵਤੇ ਝੂਠੇ ਕਰਤੇ ਆਸ ਮਨੋਰਥ ਕੋਇ ਨਾ ਪੂਰਿਓ ਚਾਲੇ ਉਠਨ ਰਾਸ ਕਬੀਰ ਹਰਿ ਕਾ ਸਿਮਰਨ ਜੋ ਕਰੈ ਸੋ ਸੁਖੀਆ ਸੰਸਾਰ ਇਤੋਤ ਕਤਹਿ ਨਾ ਡੋਲੈ ਜਿਸ ਰਖੈ ਸਿਰ ਜਨਹਾਰ ਕਬੀਰ ਕਹਾਣੀ ਪੀੜ ਤੇ ਸਤਗੁਰ ਲਿਏ ਛਡਾਇ ਪਰਾਪੁਰਬਲੀ ਭਾਵਨੀ ਫਰਗਟ ਹੋਈ ਆਏ ਕਬੀਰ ਟਾਲੇ ਟੋਲੇ ਦਿਨ ਗਿਆ ਵਿਆਜ ਵਢੰਤੋ ਜਾਏ ਨਾ ਹਰ ਭਜਿਓ ਨਾ ਖਤ ਫਟਿਓ ਕਾਲ ਪਹੁੰਚੋ ਆਏ ਮਹੱਲਾ ਪੰਜਵਾਂ ਕਬੀਰ ਕੂਕਰ ਭੌਂਕਨਾ ਕਰੰਗ ਪਿਛੈ ਉਠਦਾਏ ਕਰਮੀ ਸਤਗੁਰ ਪਾਇਆ ਜਿਨ ਹਉ ਲੀਆ ਛਡਾਈ ਮਹੱਲਾ ਪੰਜਵਾਂ ਕਬੀਰ ਧਰਤੀ ਸਾਧ ਕੀ ਤਸਕਰ ਬੈ ਸਹਗਾਏ ਧਰਤੀ ਭਾਰ ਨਾ ਬਿਆਪਈ ਉਨ ਕੋ ਲਾਹੂ ਲਾਹੇ ਮਹੱਲਾ ਪੰਜਵਾਂ ਕਬੀਰ ਚਾਵਲ ਕਾਰਨੇ ਤੁਖ ਕੋ ਮੋਹ ਲੀ ਲਾਏ ਸੰਗੁਕ ਸੰਗੀ ਬੈਸਤੇ ਤਬ ਪੂਛੈ ਧਰਮ ਰਾਏ ਨਾਮਾ ਮਾਇਆ ਮੋਹਿਆ ਕਹੈ ਤਨੋਚਨ ਮੀਤ ਕਾਹੇ ਸੀ ਪੋਛਾਇ ਲੈ RAM ਨਾ ਲਾਭ ਹੋ ਚੀਤ ਨਾਮਾ ਕਹੈ ਤਨੋਚਨਾ ਮੁਖ ਤੇ RAM ਸਮਾਲ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ ਮਹੱਲਾ ਪੰਜਵਾ ਕਬੀਰਾ ਹਮਰਾ ਕੋ ਨਹੀਂ ਹਮ ਕਿਸੂ ਕੇ ਨਾ ਹੈ ਜਿਨ ਇਹੋ ਰਚਨ ਰਚਾਇਆ ਤਿਸ ਹੀ ਮਾਹੀ ਸਮਾਹੀ ਕਬੀਰ ਕੀ ਚੜਿਆ ਤਾਂ ਗਿਰ ਪਰਿਆ ਕਿਸ਼ੂ ਨਾ ਆਇਓ ਹਾਥ ਪੀਸਤ ਪੀਸਤ ਚਾਬਿਆ ਸੋਈ ਨਿਭਿਆ ਸਾਥ ਕਬੀਰ ਮਨ ਜਾਣੈ ਸਭ ਬਾਤ ਜਾਣਤ ਹੀ ਔਗਣ ਕਰੈ ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰ ਕਬੀਰ ਲਾਗੀ ਪ੍ਰੀਤ ਸੁਜਾਨ ਸਿਓ ਵਰਜੈ ਲੋਗ ਅਜਾਨ ਤਾਂ ਸਿਓ ਟੂਟੀ ਕਿਉ ਬਨੈ ਜਾਕੇ ਜੀ ਪਰਾਨ ਕਬੀਰ ਕੋਠੇ ਮੰਡਪ ਹੇਤ ਕਰ ਕਾਹੇ ਮਰਹੁ ਸਵਾਰ ਕਾਰਜ ਸਾਡੇ ਤੀਨ ਹੱਥ ਘਣੀ ਤਾਂ ਪਾਉਣੇ ਚਾਰ ਕਬੀਰ ਜੋ ਮੈਂ ਚਿਤਮੋ ਨਾ ਕਰਹਿ ਕਿਆ ਮੇਰੇ ਚਿਤਵੇ ਹੋਏ ਆਪਣਾ ਚਿਤਵੇ ਆਹਰ ਕਰੈ ਜੋ ਮੇਰੇ ਚਿਤ ਨਾ ਹੋਏ ਮਹੱਲਾ ਤੀਜਾ ਚਿੰਤਾ ਭੇ ਆਪ ਕਰਾਏ ਸੀ ਅਚਿੰਤ ਭੇ ਆਪ ਦੇ ਨਾਨਕ ਸੋ ਸਲਾਹੀਐ ਜੇ ਸਭਨਾ ਸਾਰ ਕਰੇ ਮਹੱਲਾ ਪੰਜਵਾਂ ਕਬੀਰ ਰਾਮ ਨਾ ਚੇਤਿਓ ਫਿਰ ਆ ਲਾਲਚ ਮਾਹੀ ਪਾਪ ਕਰਮ ਤਾ ਮਰ ਗਿਆ ਆਉਦ ਪੁੰਨੀ ਖਿਨ ਮਾਹੀ ਕਬੀਰ ਕਾਇਆ ਕਾਚੀ ਕਾਰ ਵੀ ਕੇਵਲ ਕਾਚੀ ਧਾਤਿ ਸਾਬਤ ਰਖਹਿ ਤਾ ਰਾਮ ਭਜ ਨਾਹੀਂ ਤਾਂ ਬਿਨ ਠੀ ਬਾਤ ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਅਸਾਰ ਰਾਤ ਦਿਵਸ ਕੇ ਕੂਕਨੇ ਕਬਹੁ ਕੇ ਸੁਨੇ ਪਕਾਰ ਕਬੀਰ ਕਾਇਆ ਕਜਲੀ ਬਨ ਭਇਆ ਮਨ ਕੁੰਚਰ ਮੈ ਮੰਤ ਅੰਕਸ ਗਿਆਨ ਰਤਨ ਹੈ ਖੇਵਟ ਬਿਰਲਾ ਸੰਤ ਕਬੀਰ RAM ਰਤਨ ਮੁਖ ਕੋਥਰੀ 파ਰਖ ਆਗੇ ਖੋਲ کوئی آئے ملے گو گاہ کی لے گو مہگے مول کبیر رام نام جانو نہیں پالو کٹک کٹمب تندے ہی مہ مر گو باہر پی نہ بمب کے رے مات کے پل پل گئی بہائے من جنجال نہ چوڈئی ਜਮ ਦੀ ਯਦਮਾ ਮਾਇ ਆਏ ਕਬੀਰ ਤਰਵਰ ਰੂਪੀ RAM ਹੈ ਫਲ ਰੂਪੀ ਬੈਰਾਗ ਛਾਇਆ ਰੂਪੀ ਸਾਦ ਹੈ ਜਿਨ ਤਜਿਆ ਬਾਦ ਵਿਬਾਦ ਕਬੀਰ ਐਸਾ ਬੀਜ ਬੋਏ ਬਾਰਹਾ ਮਾਸ ਫਲੰਤ ਸੀਤਲ ਛਾਇਆ ਗਹਿਰ ਫਲ ਪੰਖੀ ਕੇਲ ਕਰਨਤ ਕਬੀਰ ਦਾਤਾ ਤਰ ਵਰ ਦਇਆ ਫਲ ਉਪਕਾਰੀ ਜੀਵੰਤ ਪੰਖੀ ਚਲੇ ਦਸਾਵਰੀ ਬਿਰਖਾਸੁ ਫਲ ਫਲੰਤ ਕਬੀਰ ਸਾਧੂ ਸੰਗ ਪ੍ਰਾਪਤੀ ਲਿਖਿਆ ਹੋਇ ਲਲਾਟ ਮੁਕਤ ਪਦਾਰਥ ਪਾਈਐ ਠਾਕ ਨ ਅਵਕਟ ਘਾਟ ਕਬੀਰ ਏਕ ਘੜੀ ਆਦੀ ਘਰੀ ਆਦੀ ਹੂੰ ਤੇ ਆਦ ਭਗਤਨ ਸੇਤੀ ঘোষਟੇ ਜੋ ਕੀਨੇ ਸੋ ਲਾਭ ਕਬੀਰ ਭਾਗ ਮਾਛਲੀ ਸੁਰਾਪਾਨ ਜੋ ਜੋ ਪ੍ਰਾਨੀ ਖਾਹੇ ਤੀਰਥ ਵਰਤ ਨੇਮ ਕੀਏ ਤੇ ਸਬੈ ਰਸਾ ਤਿਲ ਜਾਹੇ ਨੀਚੇ ਲੋਇਨ ਘਰ ਰਹੋ ਲੈ ਸਾਜਨ ਘਟ ਮਾਹੇ ਸਬਰ ਅਤ ਖੇਲੋ ਪੀ ਸੋ ਕਿਸੀ ਲਖਾਵੋ ਨਾਹੀ ਆਠ ਜਾਮ 64 ਘਰੀ ਤੋ ਨਿਰਖਤਰ ਹੈ ਜੀਓ ਨੀਚੇ ਲੋਇਨ ਕਿਉਂ ਕਰੂੰ ਸਭ ਘਟ ਦੇਖੋ ਪੀਓ ਸੁਨ ਸਖੀ ਪੀ ਮਹਿ ਜੀਓ ਬਸੈ ਜੀ ਮਹਿ ਬਸੈ ਕੇ ਪੀਓ ਜੀਓ ਪੀਓ 부ਜੋ ਨਹੀਂ ਘਟ ਮਹਿ ਜੀਓ ਕੇ ਪੀਓ कबीर वामन गुरु है जगत का भगतन का गुरु नाहि अर्ज उर्ज कह पाच मुआ चारो बे दोह माहे हर है खांड रेत में बिखरी हाथी चुनी ना जाए कह कबीर गुरु भली बुझाई कीती होए कह खाए कबीर ਜੋ ਤੂਏ ਸਾਜ ਪਿਰੰਮ ਕੀ ਸੀਸ ਕਾਟ ਕਰ ਗੋਏ ਖੇਲਤ ਖੇਲ ਤਹਾਲ ਕਰ ਜੋ ਕਿਛ ਹੋਏ ਤਾ ਹੋਏ ਕਬੀਰ ਜੋ ਤੂਏ ਸਾਜ ਪਿਰੰਮ ਕੀ ਪਕ ਏ ਸੇ ਤੀ ਖੇਲ ਕਾਚੀ ਸਰਸੋਂ ਪੇਲ ਕੈ ਨਾ ਖਾਲ ਭਈ ਨਾ ਤੇਲ ਤੂੰਦਤ ਡੋਲ ਹੈ ਅੰਦਗਤ ਹਰ ਚੀਨਤ ਨਾਹੀ ਸੰਤ ਕਹਿ ਨਾਮਾ ਕਿਉ ਪਾਈਐ ਬਿਨ ਭਗਤੋ ਭਗਵੰਤ ਹਰਸੋ ਹੀਰਾ ਛਾੜਕੈ ਕਰਹਿ ਆਨ ਕੀ ਆਸ ਤੇ ਨਰ ਦੂਜਕ ਜਾਹੇਗੇ ਸਤਿ ਭਖੈ ਰਵਿਦਾਸ ਕਬੀਰ ਜੋ ਗ੍ਰਹਿ ਕਰਹਿ ਤਾ ਧਰਮ ਕਰ ਨਾਹੀ ਤਾ ਕਰ ਬੈਰਾਗ ਬੈਰਾਗੀ ਬੰਧਨ ਕਰੈ ਤਾ ਕੋ ਬਡੋ ਅਭਾਗ